ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਕਿਸਾਨ ਆਗੂ ਜਗਜੀਤ ਸਿੰਘ Dallewal ਦੀ। ਜਗਜੀਤ ਸਿੰਘ Dallewal ਲਗਭਗ 56 ਦਿਨ ਮਰਨ ਵਰਤ ਤੇ ਰਹੇ। ਉਧਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਟਸ ਤੋਂ ਮਸ ਨਹੀਂ ਹੋਈ। ਬਾਅਦ ਵਿੱਚ ਕੇਂਦਰ ਸਰਕਾਰ ਝੁਕੀ ਜਾਂ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਸਾਥੀ ਕੇਂਦਰ ਸਰਕਾਰ ਅੱਗੇ ਝੁਕ ਗਏ, ਕਿਉਂਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਕਿਸੇ ਨੁਮਾਇੰਦੇ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਮੀਟਿੰਗ ਨਹੀਂ ਕੀਤੀ ਜਾਵੇਗੀ। ਇਸ ਕਰਕੇ ਵਿਵਾਦ ਜਿਹੜਾ ਹੈ ਵੱਧਦਾ ਗਿਆ ਅਤੇ ਲਗਾਤਾਰ ਮਰਨ ਵਰਤ ਦੇ ਦਿਨ ਵੀ ਵੱਧਦੇ ਗਏ ਕਿਸਾਨ ਆਗੂ ਜਗਜੀਤ ਸਿੰਘ Dallewal ਦੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਨੇ ਮਰਨ ਵਰਤ ਵੀ ਛੱਡ ਦਿੱਤਾ ਹੈ। ਇਸ ਦਾ ਖੁਲਾਸਾ ਕਈ ਮੀਡੀਆ ਰਿਪੋਰਟ ਵਾਲੇ ਕਰ ਰਹੇ ਨੇ, ਵਾਰ-ਵਾਰ ਕਹਿ ਰਹੇ ਨੇ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਜਗੋ ਤੇਰਵੀਂ ਹੋਈ ਹੈ। ਉਹਨਾਂ ਕਿਹਾ, ਜਿਸ ਤਰ੍ਹਾਂ ਅੱਜ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਜੇਕਰ ਇਹੀ ਕੰਮ ਕਰਨਾ ਸੀ ਤਾਂ ਭਾਈ ਤੁਹਾਨੂੰ ਕਿਹਾ ਕਿਹਨੇ ਹੈ ਕਿ ਤੁਸੀਂ ਮਰਨ ਵਰਤ ਉੱਤੇ ਬੈਠ ਜਾਓ। ਅੱਜ ਜੋਗਿੰਦਰ ਸਿੰਘ ਉਗਰਾਹਾਂ ਵੀ ਖਿਲਾਫ ਹੋਏ, ਖਿਲਾਫ ਬੋਲੇ ਕਿਸਾਨ ਆਗੂ ਜਗਜੀਤ ਸਿੰਘ Dallewal ਦੇ। ਉਹਨਾਂ ਨੇ ਕਿਹਾ, ਆਪਣੀ ਮਰਜ਼ੀ ਨਾਲ ਮਰਨ ਵਰਤ ਰੱਖਿਆ ਗਿਆ, ਆਪਣੀ ਮਰਜ਼ੀ ਨਾਲ ਮਰਨ ਵਰਤ ਤੋੜਿਆ ਗਿਆ ਅਤੇ ਇਲਾਜ ਕਰਾਉਣ ਦੀ ਸਹਿਮਤੀ ਜਿਹੜੀ ਹੈ ਬਣੀ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਉਸ ਦੇ ਸਾਥੀਆਂ ਵੱਲੋਂ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਾਨੂੰ ਪੁੱਛਿਆ ਹੈ, ਅਸੀਂ ਉਹਦੇ ਹੱਕ ਵਿੱਚ ਵੱਡੀਆਂ ਵੱਡੀਆਂ ਮੀਟਿੰਗਾਂ ਕਰ ਰਹੇ ਹਾਂ ਅਤੇ ਭਾਰਤੀ ਜਨਤਾ ਪਾਰਟੀ ਨੂੰ ਘੇਰਨ ਦੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਧਰਨੇ ਨੂੰ ਇੱਕ ਵੱਡਾ ਰੂਪ ਦਿੱਤਾ ਜਾਵੇ ਤਾਂ ਕਿ ਸੈਂਟਰ ਸਰਕਾਰ ਦੀਆਂ ਜੜ੍ਹਾਂ ਹਿੱਲ ਜਾਣ। ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੱਜ ਕਿਸਾਨ ਆਗੂ ਜਗਜੀਤ ਸਿੰਘ Dallewal ਵਾਸਤੇ ਨਵਾਂ ਰੈਣ ਬਸੇਰਾ ਬਣਾਇਆ ਜਾਵੇਗਾ, ਜਿੱਥੇ ਉਹਨਾਂ ਨੂੰ ਧੁੱਪ ਅਤੇ ਹਵਾ ਲੱਗੇ। ਅੱਜ ਉਹ ਇਸ਼ਨਾਨ ਵੀ ਕਰਨਗੇ ਅਤੇ ਜਿਸ ਤਰ੍ਹਾਂ ਖਬਰਾਂ ਪਹਿਲੇ ਦਿਨਾਂ ਤੋਂ ਆ ਰਹੀਆਂ ਨੇ ਕਿ ਅੰਦਰ ਖਾਤੇ ਕੁਝ ਖਾਧਾ ਪੀਤਾ ਜਾ ਰਿਹਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ, ਲੇਕਿਨ ਅਜਿਹਾ ਨਹੀਂ ਹੈ ਕਿਉਂਕਿ 20 ਕਿਲੋ weight ਘਟਿਆ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਦਾ। ਕਿਸਾਨ ਆਗੂ ਜਗਜੀਤ ਸਿੰਘ Dallewal ਨੇ ਮਰਨ ਵਰਤ ਹਾਲੇ ਨਹੀਂ ਛੱਡਿਆ, ਦਵਾਈ ਲੈਣਗੇ, ਮੈਡੀਸਿਨ ਲੈਣਗੇ, ਟ੍ਰੀਟਮੈਂਟ ਲੈਣਗੇ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ, ਲੇਕਿਨ ਉਸ ਵਾਸਤੇ ਨਵਾਂ ਰੈਣ ਬਸੇਰਾ ਅੱਜ ਬਣਾਇਆ ਜਾਵੇਗਾ। ਉੱਥੇ ਸ਼ਿਫਟ ਬਣਾਇਆ ਜਾ ਚੁੱਕਿਆ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ ਹੈ। ਸ਼ਿਫਟ ਕਰਨ ਤੋਂ ਬਾਅਦ ਕਿਸਾਨਾਂ ਵੱਲੋਂ ਫਿਰ ਦੁਬਾਰਾ ਇੱਕ ਵਾਰ ਮੋਰਚੇ ਤੇ ਤੈਨਾਤ ਕਿਸਾਨ ਆਗੂ ਨੂੰ ਕਹਿ ਦਿੱਤਾ ਗਿਆ ਹੈ ਕਿ ਤੁਸੀਂ ਆਪਣੇ ਹੌਸਲੇ ਬੁਲੰਦ ਰੱਖੋ, 14 ਜਨਵਰੀ, 14 ਫਰਵਰੀ ਦੂਰ ਨਹੀਂ ਹੈ। 14 ਫਰਵਰੀ ਨੂੰ ਇੱਕ ਵਾਰ ਫਿਰ ਮੁਲਾਕਾਤ ਹੋਵੇਗੀ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਦੀ ਅਤੇ ਕਿਸਾਨ ਆਗੂਆਂ ਤੋਂ। ਉਸ ਤੋਂ ਬਾਅਦ ਪਤਾ ਚੱਲੇਗਾ ਕਿ ਕੀ ਫਿਰ ਦੁਬਾਰਾ ਇਲਾਜ ਕਰਵਾਉਣਾ ਚਾਹੀਦਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਜਾਂ ਇਲਾਜ ਛੱਡ ਕੇ ਫਿਰ ਦੁਬਾਰਾ ਮਰਨ ਵਰਤ ਤੇ ਬੈਠ ਜਾਣਾ ਚਾਹੀਦਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ। ਧੰਨਵਾਦ।